ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਖੜ੍ਹਾ ਹਾਂ ਜੀ ਪਿੰਡ ਰਸ- raipur rasulpur ਅ, ਕਲਾਂ। ਇਹ ਪਿੰਡ ਹੈਗਾ ਆ ਜੀ, ਜਦੋਂ ਆਪਾਂ ਜਲੰਧਰ ਤੋਂ ਪਠਾਨਕੋਟ ਨੂੰ ਜਾਂਦੇ ਹਾਂ ਤੇ ਰਸਤੇ 'ਚ ਤਿੰਨ ਚਾਰ ਕਿਲੋਮੀਟਰ ਅੱਗੇ ਆਉਂਦਾ ਪਿੰਡ raipur rasulpur। ਤੇ ਇਸ ਪਿੰਡ ਵਿੱਚ ਅ, ਸ- ਆਪਣੇ ਸੱਤਵੀਂ ਪਾਤਸ਼ਾਹੀ ਗੁਰੂ ਹਰਿ ਰਾਏ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਸੋ ਤੁਸੀਂ ਬੈਕ ਸਾਈਡ ਤੇ ਦੇਖ ਵੀ ਰਹੇ ਆ, ਤੇ ਲਿਖਿਆ ਹੋਇਆ, ਪਰ ਹੁਣ ਪੁੱਠਾ ਦਿਖ ਰਿਹਾ, ਮੈਂ ਤੁਹਾਨੂੰ ਘੁਮਾ ਕੇ ਦਿਖਾਉਣਾ। ਇਤਿਹਾਸਕ ਅਸਥਾਨ gurudwarataalwalasahibji। ਤਾਲਵਾਲਾ ਸਾਹਿਬ ਜੀ ਦਾ ਸਾਰਾ ਇਤਿਹਾਸ ਤੁਹਾਡੇ ਨਾਲ ਆਪਾਂ ਸਾਂਝਾ ਕਰਾਂਗੇ। ਬਣੇ ਰਹੋ ਵੀਡੀਓ ਦੇ ਲਾਸਟ ਤੱਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਸਿੱਖ ਇਤਿਹਾਸ ਬਹੁਤ ਹੀ ਮਹਾਨ ਇਤਿਹਾਸ ਆ, ਸੋ ਸਾਰਿਆਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਇਹ ਗੁਰਦੁਆਰਾ ਸਾਹਿਬ ਜਦੋਂ ਆਪਾਂ ਜਲੰਧਰ ਤੋਂ ਪਠਾਨਕੋਟ ਮੇਨ ਹਾਈਵੇ ਤੇ ਚੜ੍ਹਦੇ ਹਾਂ ਤੇ ਤਕਰੀਬਨ ਚਾਰ ਕਿਲੋਮੀਟਰ ਦੂਰ ਪਿੰਡ raipur rasulpur ਪੈਂਦਾ ਜੀ। ਉਸ ਥਾਂ ਤੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਤੇ ਇਸ ਦੇ ਨਾਂ ਦੇ ਪਿੱਛੇ ਵੀ ਇੱਕ ਇਤਿਹਾਸ ਆ। ਪਹਿਲਾਂ ਇਸ ਦਾ ਨਾਮ ਸੀ ਹਰੇ raipur, ਫਿਰ ਟਾਈਮ ਪੈਣ ਦੇ ਬਾਅਦ ਇੱਥੇ ਉਦੋਂ ਮੁਸਲਮਾਨ ਆਬਾਦੀ ਬਹੁਤ ਜ਼ਿਆਦਾ ਸੀ ਤੇ raipur rasulpur ਰੱਖ ਦਿੱਤਾ ਗਿਆ। ਧੰਨ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਜਦੋਂ ਸੋਲਾਂ ਸੌ ਤਰਵੰਜਾ ਈਸਵੀ ਵਿੱਚ ਇਹ ਕਰਤਾਰਪੁਰ ਅ, ਵਿਖੇ ਵਿਰਾਜਮਾਨ ਕੁਝ ਸਮਾਂ ਠਹਿਰੇ ਸੀ ਤੇ ਉਦੋਂ ਗੁਰੂ ਹਰਿ ਰਾਏ ਸਾਹਿਬ ਜੀ ਬਾਈ ਸੌ ਘੋੜਸਵਾਰ ਦੇ ਨਾਲ ਤੇ ਸੰਗਤਾਂ ਦੇ ਨਾਲ ਇਸ ਪਿੰਡ ਵਿੱਚ ਆਏ।
ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਸਤਾਰਾਂ ਸੌ ਦਸ ਬਿਕਰਮੀ ਮਤਲਬ ਸੋਲਾਂ ਸੌ ਤਰਵੰਜਾ ਈਸਵੀ ਵਿੱਚ ਜਦੋਂ ਕੁਝ ਸਮਾਂ ਕਰਤਾਰਪੁਰ ਵਿਖੇ ਠਹਿਰੇ ਸਨ, ਉਸ ਸਮੇਂ ਗੁਰੂ ਜੀ ਸਮੂਹ ਸੰਗਤਾਂ ਅਤੇ ਬਾਈ ਸੌ ਘੋੜਸਵਾਰ ਸਮੇਤ ਸਾਰੇ ਇਲਾਕੇ ਦਾ ਦੌਰਾ ਕਰਦੇ ਹੋਏ ਇਸ ਅਸਥਾਨ 'ਤੇ ਪਹੁੰਚੇ। ਇਹ ਜਗ੍ਹਾ ਬੇਰੀਆਂ, ਫਲਾਹੀਆਂ ਆਦਿ ਦਰੱਖਤਾਂ ਨਾਲ ਘਿਰੀ ਹੋਣ ਕਰਕੇ ਬਹੁਤ ਰਮਣੀਕ ਸੀ। ਇਸ ਕਰਕੇ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਉਚਾਰਾ ਕੀਤਾ ਤੇ ਰਾਤ ਦਾ ਪੜਾਅ ਕੀਤਾ। ਇਸ ਸਥਾਨ 'ਤੇ ਸੇਵਾਦਾਰਾਂ ਨੇ ਗੁਰੂ ਸਾਹਿਬ ਦੇ ਘੋੜੇ ਵਾਸਤੇ ਬੇਰੀ ਦਾ ਕਿੱਲਾ ਗੱਡਿਆ। ਉਸ ਕਿੱਲੇ ਤੋਂ ਮੌਜੂਦਾ ਬੇਰ ਸਾਹਿਬ ਪ੍ਰਫੁੱਲਤ ਹੈ। ਜਿੱਥੇ ਗੁਰੂ ਸਾਹਿਬ ਜੀ ਦੇ ਘੋੜੇ ਨੂੰ ਜਲ ਅਤੇ ਦਾਣਾ ਛਕਾਇਆ ਗਿਆ ਸੀ, ਉਸ ਜਗ੍ਹਾ 'ਤੇ ਅੱਜ ਸੁੰਦਰ ਟਾਇਲਾਂ ਨਾਲ ਤਾਲ ਸਾਹਿਬ ਸੁਸ਼ੋਭਿਤ ਹੈ। ਇਸ ਤਾਲ ਸਾਹਿਬ ਦੇ ਨਾਮ ਤੋਂ ਹੀ ਇਸ ਸਥਾਨ ਦਾ ਨਾਂ ਗੁਰਦੁਆਰਾ ਤਾਲ ਸਾਹਿਬ ਪਾਤਸ਼ਾਹੀ ਸੱਤਵੀਂ ਹੈ।
ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਇਸ ਸਥਾਨ 'ਤੇ ਠਹਿਰੇ ਹਨ ਤੇ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਤੇ ਗੁਰੂ ਸਾਹਿਬ ਪਿੰਡ ਵਿੱਚ ਗਏ ਅਤੇ ਗੁਰੂ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਪਿੰਡ ਦੀ ਨਵੀਂ ਨੀਂਹ ਦੋਨੋਂ ਪਾਸਿਓਂ ਮੋਹੜੀਆਂ ਗੱਡ ਕੇ ਰੱਖੀ ਅਤੇ ਬਚਨ ਕੀਤਾ ਕਿ ਇਹ ਪਿੰਡ ਇਹਨਾਂ ਨਿਸ਼ਾਨਾਂ ਤੋਂ ਬਾਹਰ ਤੱਕ ਫੈਲੇਗਾ
ਅਤੇ ਸਦਾ ਚੜ੍ਹਦੀ ਕਲਾ ਵਿੱਚ ਰਹੇਗਾ। ਗੁਰੂ ਸਾਹਿਬ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਦੁਆਰਾ ਸਾਰੀ ਸੰਗਤ ਦੇ ਸਾਹਮਣੇ ਇਸ ਪਿੰਡ ਦਾ ਨਾਮ ਸਿਰ ਭੁੱਖੀ ਤੋਂ ਬਦਲ ਕੇ ਆਪਣੇ ਨਾਮ 'ਤੇ ਹਰੇ raipur ਰੱਖਿਆ।
ਅ, ਸੋ ਦਰਸ਼ਕੋ, ਇਹ ਆ ਉਹ ਬੇਰੀ ਬੇਰੀ ਸਾਹਿਬ, ਜਿਸ ਬੇਰੀ ਇਹ ਦੇ ਨਾਲ ਜਿੱਥੇ ਗੁਰੂ ਸਾਹਿਬ ਦਾ ਘੋੜਾ ਬੰਨ੍ਹਣ ਵਾਸਤੇ ਕਿੱਲਾ ਗੱਡਿਆ ਸੀ ਤੇ ਉਹ ਉਸ ਕਿੱਲੇ ਦੇ ਨਾਲ ਹੀ ਆ ਬੇਰੀ ਪ੍ਰਫੁੱਲਤ ਹੋਈ ਸੀ। ਸੋ ਆਹ ਬੇਰੀ ਆ, ਆਹ ਬੇਰੀ ਦੇ ਨਾਲ ਖੂਹ ਆ, ਖੂਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਵਿੱਚੋਂ।
ਖੂਹ ਖਾਸਾ ਡੂੰਘਾ ਆ, ਸੌ ਫੁੱਟ ਦੇ ਕਰੀਬ ਹੈ ਅਤੇ ਪਰ ਹੁਣ ਸੁੱਕ ਚੁੱਕਿਆ, ਵਿੱਚ ਪਾਣੀ ਨਹੀਂ ਹੈ। ਅਤੇ ਨਾਲ ਹੀ ਬੇਰੀ ਸਾਹਿਬ ਦੇ ਆਹ ਦੇਖੋ ਕੁਦਰਤੀ ਬਣੀ ਹੋਈ ਚੀਜ਼। ਅਤੇ ਆਹ ਆ ਜੀ ਉਹ ਟਾਈਲਾਂ ਪੱਥਰ ਲਗਾ ਕੇ ਸਾਂਭ ਕੇ ਰੱਖਿਆ ਹੋਇਆ ਇੱਥੇ। ਅਤੇ ਇਹਦੇ ਵਿੱਚ ਜਲ ਛਕਾਇਆ ਸੀ, ਦਾਣਾ ਪਾਣੀ ਦਿੱਤਾ ਸੀਗਾ ਘੋੜੇ ਨੂੰ ਛਕਾਇਆ ਸੀ। ਅਤੇ ਇੱਧਰ ਬੇਰੀ ਆ, ਇੱਧਰ ਵੀ ਬੇਰੀ ਆ, ਅਤੇ ਬੇਰੀ ਵਿੱਚ ਬੇਰੀ ਹੋਰ ਫੁੱਟੀ ਹੋਈ ਆ, ਦੇਖੋ ਉਹ ਦੇਖੋ। ਇਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਤਾਲ ਸਾਹਿਬ ਹੈ। ਸੋ ਇਹ ਸੀ ਦਰਸ਼ਕ ਗੁਰਦੁਆਰਾ ਸਾਹਿਬ ਅਤੇ ਜਿਹੜੀਆਂ ਮੋੜੀਆਂ ਸੀ ਪਿੰਡ ਦੇ ਵਿੱਚ, ਇੱਕ ਉਤਲਾ ਹਿੱਸਾ ਅਤੇ ਨੀਵਾਂ ਹਿੱਸਾ। ਹੁਣ ਆਪਾਂ ਚੱਲਾਂਗੇ ਉੱਥੇ। ਸੋ ਦਰਸ਼ਕੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਯਾਦਗਾਰ ਗੁਰਦੁਆਰਾ ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਪਾਤਸ਼ਾਹੀ ਛੇਵੀਂ। ਇਹ ਹੈ ਚੜ੍ਹਦਾ ਪਾਸਾ ਅਤੇ ਬਿਲਕੁਲ ਨਾਲ ਹੀ ਇਹਦੇ ਇੱਧਰ ਉਹ ਮੋੜੀ ਸਾਹਿਬ, ਜਿਹੜੇ ਤੁਹਾਨੂੰ ਪਹਿਲਾਂ ਗੱਲ ਕਰਦੇ ਹਾਂ। ਦੇਖੋ ਇੱਕ ਚੀਜ਼ ਹੋਰ, ਤੁਸੀਂ ਪਿੰਡਾਂ 'ਚ ਤਾਂ, ਸ਼ਹਿਰਾਂ 'ਚ ਤਾਂ ਜ਼ਰੂਰ ਦੇਖੇ ਹੋਣਗੇ ਪੋਲ ਲੱਗੇ, ਅਤੇ ਦੇਖੋ ਪਿੰਡ ਵਿੱਚ ਵੀ ਲੱਗੇ ਹੋਏ ਆ, ਤਾਂ ਜੋ ਚਲੋ ਇਹ ਕਾਹਦੇ ਵਾਸਤੇ ਹੁੰਦੇ, ਮਤਲਬ ਗੱਡੀ, ਟਰੈਕਟਰ, ਟਰਾਲੀ ਕੋਈ ਅੱਗੇ ਨਾ ਲੈ ਕੇ ਜਾਵੇ ਨਾ। ਆਹ ਦੇਖੋ ਇੱਥੇ ਬਕਾਇਦਾ ਲਿਖਿਆ ਵੀ ਹੋਇਆ, ਸਾਈਕਲ, ਮੋਟਰਸਾਈਕਲ, ਸਕੂਟਰ ਆਦਿ 'ਤੇ ਚੜ੍ਹ ਕੇ ਜਾਣਾ ਮਨ੍ਹਾ ਹੈ। ਸੋ ਇਸ ਥਾਂ 'ਤੇ ਜਿਨ੍ਹਾਂ ਨੇ ਉਸਾਰੀ ਕਰਵਾਈ ਸੀ ਸ਼੍ਰੀ ਹਰੀ ਸਿੰਘ ਕਾਕਾ ਅਤੇ ਬੀਬੀ ਅਮਰਜੀਤ ਕੌਰ ਜੀ। ਅਤੇ ਆਹ ਦੇਖੋ ਮੌੜੀ, ਅਤੇ ਇੱਥੇ ਇਤਿਹਾਸ ਲਿਖਿਆ ਵੀ ਹੋਇਆ, ਜਦੋਂ ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਇਸ ਨਗਰ ਵਿੱਚ ਆਏ ਤਾਂ ਗੁਰੂ ਸਾਹਿਬ ਜੀ ਨੇ ਇਸ ਯਾਦਗਾਰੀ ਡਿਉਢੀ ਸਾਹਿਬ ਵਾਲੇ ਸਥਾਨ 'ਤੇ ਆਪਣੇ ਚਰ ਆਪਣੇ ਕਰ ਕਮਲਾਂ ਨਾਲ ਇੱਕ ਮੌੜੀ ਗੱਡੀ ਅਤੇ ਦੂਸਰੀ ਮੌੜੀ ਨਗਰ ਦੇ ਲਹਿੰਦੇ ਪਾਸੇ ਗੱਡੀ। ਬਚਨ ਕੀਤਾ ਇਹ ਹਰ ਹਰੇ raipur, ਜਦ ਕਿ ਅਸੀਂ ਅੱਜ raipur rasulpur ਕਹਿੰਦੇ ਹਾਂ, ਨਗਰ ਇਹਨਾਂ ਮੌੜੀਆਂ ਤੋਂ ਬਾਹਰ ਤੱਕ ਵਧੇਗਾ। ਅਤੇ ਅੱਜ ਗੁਰੂ ਸਾਹਿਬ ਜੀ ਦੇ ਕੀਤੇ ਹੋਏ ਬਚਨ ਪੂਰੇ ਹੋਏ ਅਤੇ ਇਹ ਨਗਰ ਦੋਨਾਂ ਬੌੜੀਆਂ ਤੋਂ ਬਾਹਰ ਤੱਕ ਵਧਿਆ ਹੋਇਆ ਅਤੇ ਅੱਜ ਇਹਨਾਂ ਦੋਨਾਂ ਇਤਿਹਾਸ ਸਥਾਨਾਂ 'ਤੇ ਸੁੰਦਰ ਡਿਉਢੀ ਸਾਹਿਬ ਸ਼ੋਭਿਤ ਹਨ। ਸੋ ਦੇਖ ਲਓ, ਮਹਾਰਾਜ ਜੀ ਨੇ ਜੋ ਬਚਨ ਕੀਤੇ ਸੀਗੇ ਸੋ ਪੂਰੇ ਹੋਏ। ਮੈਂ ਉਹ ਗੁਰਦੁਆਰਾ ਸਾਹਿਬ ਵਿੱਚ ਵੀ ਇਹ ਜੋ ਪਾਠੀ ਸਾਹਿਬ ਸੀਗੇ ਉਹਨਾਂ ਨੂੰ ਪੁੱਛਿਆ, ਕਹਿੰਦੇ ਉਹ ਬੌੜੀਆਂ ਤੋਂ ਦੋ ਕਿਲੋਮੀਟਰ ਤੱਕ ਪਿੰਡ ਗਾਂਹ ਫੈਲਿਆ ਹੋਇਆ। ਅਤੇ ਹੁਣ ਚੱਲਦੇ ਹਾਂ ਆਪਾਂ ਚੜ੍ਹਦੇ ਪਾਸੇ ਵਾਲੀ ਸਾਈਡ। ਕਿੱਧਰ ਨੂੰ ਆ?
ਆ ਸਿੱਧੀ ਆ ਗਲੀ 'ਚ ਚੱਲ ਜਾਓ ਮੋੜੀ।
ਕਿੰਨਾ ਕੁ ਤੁਰ ਕੇ ਲੱਗ ਗਈ ਆ?
ਹਾਂਜੀ।
ਤੇ ਆਹ ਦੇਖ ਲਓ, ਪਹਿਲਾਂ ਪਿੰਡਾਂ ਦੀਆਂ ਗਲੀਆਂ ਐਵੇਂ ਦੀਆਂ ਹੁੰਦੀਆਂ ਸੀ। ਤੇ ਚਲੋ ਚੱਲਦੇ ਹਾਂ ਤੁਰ ਕੇ। ਪਹਿਲਾਂ ਕਿਹਾ ਜਾਂਦਾ ਕਿ ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਸੀ, ਉਸ ਟਾਈਮ ਮੋੜੀਆਂ ਜਿੱਥੇ ਜਿੱਥੇ ਗੱਡੀਆਂ ਸੀ ਨਾ, ਉੱਥੇ ਉੱਥੇ ਤੱਕ ਹੀ ਪਿੰਡ ਸੀ। ਸੋ ਆਹ ਦੇਖੋ ਕਿ ਪੁਰਾਣਾ ਘਰ ਸੀਗਾ ਇੱਥੇ। ਤੇ ਆਹ ਦੇਖੋ ਰਖਣੇ ਬਣੇ ਹੋਏ, ਔਲੇ ਬਣੇ ਹੋਏ ਆ, ਪਲਸਤਰ ਹੋ ਗਿਆ ਆ। ਤੇ ਸੋ ਦਰਸ਼ਕੋ, ਇੱਧਰ ਆ ਗਏ ਆਪਾਂ ਹੁਣ ਦੂਸਰੀ ਮੋੜੀ ਸਾਈਡ ਤੇ। ਤੇ ਇੱਧਰ ਨਾਲ ਹੀ ਡਾਕਖਾਨਾ ਆ ਤੇ raipur rasulpur ਸ਼ਾਖਾ ਡਾਕਖਾਨਾ। ਸੋ ਸਾਹਮਣੇ ਗੁਰਦੁਆਰਾ ਸਾਹਿਬ ਆ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਗੁਰਦੁਆਰਾ ਹਰਰਾਏ ਸਾਹਿਬ ਜੀ। ਤਾਲਾ ਲੱਗਿਆ ਹੋਇਆ ਹੁਣ। ਤੇ ਹਾਂ ਸੋ ਦਰਸ਼ਕੋ, ਇੱਥੇ ਲਿਖਿਆ ਹੋਇਆ ਸਾਈਕਲ, ਸਕੂਟਰ ਤੇ ਮੋਟਰਸਾਈਕਲ ਤੇ ਚੜ੍ਹ ਕੇ ਜਾਣਾ ਮਨਾ ਹੈ। ਇਸ ਜਿਹੜੀ ਡਿਉਢੀ ਆ, ਇਹਦੇ ਵਿੱਚੋਂ ਦੀ ਚੜ੍ਹ ਕੇ ਜਾਣਾ ਮਨਾ ਹੈ। ਸੋ ਜਿੰਨੇ ਵੀ ਲੋਕ ਇੱਥੋਂ ਲੰਘਦੇ ਹਨ, ਸੋ ਉਤਰ ਕੇ ਲੰਘਦੇ ਹਨ। ਤੇ ਇੱਕ ਤੁਹਾਨੂੰ ਮੈਂ ਚੀਜ਼ ਹੋਰ ਦਿਖਾਉਣੀ ਸੀ। ਆਹ ਦੇਖੋ ਘਰ ਕਿੰਨਾ ਪੁਰਾਣਾ ਹੈ ਨਾ, ਦੇਖੋ ਕੋਈ ਰਹਿ ਰਿਹਾ ਹਜੇ, ਜਿੰਦਾ ਤਾਂ ਨਹੀਂ ਲੱਗਾ ਹੈਗਾ। ਦੇਖੋ ਸਾਰੀ ਛੋਟੀ ਇੱਟ ਦਾ ਬਣਿਆ ਹੋਇਆ ਘਰ ਆ। ਪਹਿਲਾਂ ਦੇਖ ਲਓ ਇਵੇਂ ਦੇ ਘਰ ਹੁੰਦੇ ਸੀ ਯਾਰ, ਇਹ ਵੀ ਯਾਦਾਂ ਹੀ ਰਹਿ ਗਈਆਂ ਹੁਣ। ਦੇਖੋ, ਤੇ ਜਿਹੜੀ ਇੱਕ ਮੋੜੀ ਤੋਂ ਦੂਸਰੀ ਮੋੜੀ ਤੱਕ ਦਾ ਰਸਤਾ ਜਿਹੜਾ, ਇਹ ਤਕਰੀਬਨ ਸੌ ਕੁ ਮੀਟਰ ਹੀ ਆ, ਜ਼ਿਆਦਾ ਨਹੀਂ ਹੈਗਾ। ਤੇ ਦੇਖ ਲਓ ਜਿਵੇਂ ਗੁਰੂ ਸਾਹਿਬ ਦੇ ਬਚਨ ਹੋਏ ਸੀ, ਇਸ ਤੋਂ ਪਿੰਡ ਚੜ੍ਹਦੀ ਕਲਾ 'ਚ ਰਹੇਗਾ। ਸੋ ਪਿੰਡ ਵਾਕਈ ਚੜ੍ਹਦੀ ਕਲਾ 'ਚ ਆ, ਦੋ ਕਿਲੋਮੀਟਰ ਗਾਂਹ ਤੱਕ ਫੈਲ ਚੁੱਕਾ ਪਿੰਡ ਹੈ ਨਾ। ਸੋ ਇਹ ਸੀ ਦਰਸ਼ਕੋ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਤਾਲ ਸਾਹਿਬ ਦਾ ਇਤਿਹਾਸ। ਤੇ ਉਮੀਦ ਕਰਦਾ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਇਸ ਤੋਂ ਤਕਰੀਬਨ ਪੰਦਰਾਂ ਵੀਹ ਕਿਲੋਮੀਟਰ ਦੂਰ ਹੀ ਆ ਪਰਸਰਾਮਪੁਰ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੀਆਂ ਸਥਾਨ ਲਾਇਆ ਸੀਗਾ ਉੱਥੇ। ਤੇ ਚੱਲਾਂਗੇ ਉੱਥੇ ਵੀ ਆਪਾਂ, ਉੱਥੇ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਇਤਿਹਾਸ ਸਾਂਝਾ ਕਰਾਂਗੇ। ਤੇ ਬਣੇ ਰਹੋ ਚੈਨਲ ਦੇ ਨਾਲ, ਮਿਲਦੇ ਹਾਂ ਅਗਲੀ ਵੀਡੀਓ 'ਚ।